ਦੁਰਗਿਆਣਾ ਅਬਾਦੀ ਪ੍ਰਾਚੀਨ ਭੈਰੋਨਾਥ ਮੰਦਰ ਵਿੱਚ ਦੋ ਧਿਰਾਂ ਦੇ ਵਿੱਚ ਵਿਵਾਦ ਹੋਣ ਦਾ ਮਾਮਲਾ ਸਾਹਮਣੇ ਆਇਆ ਅਤੇ ਦੋਨਾਂ ਧਿਰਾਂ ਵੱਲੋਂ ਦੁਰਗਿਆਣਾ ਚੌਂਕੀ ਵਿੱਚ ਸ਼ਿਕਾਇਤਾਂ ਦੇ ਕੇ ਕਾਰਵਾਈ ਦੀ ਮੰਗ ਕੀਤੀ ਗਈ। ਮੰਦਰ ਦੇ ਸੇਵਾਦਾਰ ਅਤੇ ਪੁਜਾਰੀ ਸੰਤੋਸ਼ ਕੁਮਾਰੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਮੰਦਰ ਵਿੱਚ ਸੇਵਾ ਕਰ ਰਹੇ ਹਨ ਅਤੇ ਉਹਨਾਂ ਨੇ ਦੋਸ਼ ਲਗਾਏ ਕਿ ਮੰਦਰ ਵਿੱਚ ਰਹਿੰਦੇ ਸੁਰਜੀਤ ਨਾਥ ਅਤੇ ਉਸਦੇ ਸੇਵਾਦਾਰਾਂ ਵੱਲੋਂ ਕਈ ਵਾਰ ਉਹਨਾਂ ਨੂੰ ਗਾਲੀ ਗਲੋਚ ਵੀ ਕੀਤੀ ਗਈ ਅਤੇ ਮਾਰ ਕੁਟਾਈ ਵੀ ਕੀਤੀ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ, ਪਰ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਵੀ ਸੁਰਜੀਤ ਨਾਥ ਦੇ ਸੇਵਾਦਾਰਾਂ ਵੱਲੋਂ ਉਹਨਾਂ ਨੂੰ ਗਾਲੀ ਗਲੋਚ ਕੀਤੀ ਗਈ ਅਤੇ ਮਾਰ ਕੁਟਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ।
ਮੈਂ ਸੰਤੋਸ਼ ਨਾਥ ਇੱਥੋਂ ਦੀ ਪੁਜਾਰਨ ਹੈਗੀ ਹਾਂ। ਮੈਨੂੰ ਮਤਲਬ ਕਿ ਜੋਗੀ ਮਹਾਸਭਾ ਨੇ ਇੱਥੇ ਪੂਜਾ ਇਹ ਭੈਰੋਨਾਥ ਮੰਦਿਰ ਹੈ, ਪ੍ਰਾਚੀਨ 700 ਸਾਲ ਪੁਰਾਣਾ ਮੰਦਿਰ ਹੈ।
ਕਿਹੜਾ ਮੰਦਿਰ ਹੈ ਜੀ?
ਤੇ ਇੱਥੇ ਆਰਤੀ ਪੂਜਾ ਦਾ ਸੇਵਾ ਮੈਨੂੰ ਦਿੱਤੀ ਗਈ, ਮੇਰੇ ਗੁਰੂ ਦੇ ਮਹਾਰਾਜ ਦੀ ਤਰਫੋਂ ਦਿੱਤੀ ਗਈ। ਬਾਅਦ ਚ ਸਾਧੂ ਸਮਾਜ ਨੇ ਵੀ ਮੈਨੂੰ ਇਜਾਜ਼ਤ ਦਿੱਤੀ ਗਈ, ਤੁਸੀਂ ਕਰ ਸਕਦੇ ਹੋ ਸੇਵਾ। ਤੇ ਕੁਛ ਇੱਥੇ ਜਿਹੜੇ ਲੋਕ ਗਲਤ, ਮਤਲਬ ਕਿ ਇਹ ਜੋਗੀ ਮਹਾਸਭਾ ਦੇ ਅੰਡਰ ਵਿੱਚ ਮੰਦਿਰ ਹੈਗਾ ਵਾ, ਇੱਥੇ ਮਤਲਬ ਕਿ ਪਹਿਲਾਂ ਵੀ ਮੈਨੂੰ ਪਰੇਸ਼ਾਨ ਕੀਤਾ ਗਿਆ। 10 ਸਾਲ ਹੋ ਗਏ ਮੇਰੇ ਗੁਰੂ ਮਹਾਰਾਜ ਨੂੰ ਗਏ ਦੇ, ਉਦੋਂ ਦਾ ਇਹ ਮੈਨੂੰ ਪਰੇਸ਼ਾਨ ਹੀ ਕਰੀ ਜਾ ਰਹੇ, ਤੰਗ ਹੀ ਕਰੀ ਜਾ ਰਹੇ ਕਿ ਤੂੰ ਪਰੇਸ਼ਾਨ ਹੋ ਕੇ ਨਿਕਲ ਜਾਵੇ। ਕਿਸੇ ਵਜ੍ਹਾ ਨਾਲ ਮੇਰੇ ਪਰ ਹਰ ਰੋਜ਼ ਹੀ ਮੇਰੇ ਪਰ ਕੋਈ ਨਾ ਕੋਈ ਇਹਨਾਂ ਨੇ ਲਾਂਛਨ ਲਗਾਇਆ ਹੁੰਦਾ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਨੂੰ ਕਿਉਂ ਨਹੀਂ ਸਜ਼ਾ ਦਿੱਤੀ ਜਾਂਦੀ? ਰੋਜ਼ ਹੀ ਨਸ਼ੇ ਕਰਕੇ, ਸ਼ਰਾਬਾਂ ਪੀ ਕੇ ਬਿਨਾਂ ਵਜ੍ਹਾ ਹੀ ਮੈਨੂੰ ਤੰਗ ਕੀਤਾ ਜਾਂਦਾ ਹੈ। ਕੈਮਰੇ ਲੱਗੇ ਹੋਏ ਆ, ਦੁਰਗਿਆਣਾ ਕਮੇਟੀ ਨੇ ਵੀ ਕੈਮਰੇ ਲਗਵਾਏ ਹੋਏ ਆ, ਸਭ ਕੁਝ ਹੈਗਾ ਸਾਹਮਣੇ ਸਾਰਾ। ਉਹ ਆਪਣੇ ਕੈਮਰੇ 'ਚ ਵੀ ਦੇਖ ਸਕਦੇ, ਮੇਰੇ ਕੈਮਰੇ 'ਚ ਵੀ ਦੇਖ ਸਕਦੇ ਆ ਕਿ ਮੈਂ ਕਿੱਥੇ ਗਲਤ ਹੈਗੀ ਆ, ਮੈਂ ਕਿੱਥੋਂ ਸੇਵਾ ਨਹੀਂ ਕਰ ਰਹੀ। ਇਹਨਾਂ ਨੇ ਕੋਈ ਮੰਦਰ 'ਚ ਸੇਵਾ ਨਹੀਂ ਕਰਨੀ, ਇਹਨਾਂ ਨੂੰ ਮੰਦਰ ਨਾਲ ਕੋਈ ਮਤਲਬ ਨਹੀਂ ਹੈਗਾ। ਕੋਈ ਸੇਵਾ ਨਹੀਂ ਕਰਦੇ, ਕੋਈ ਕੁਝ ਨਹੀਂ ਕਰਦੇ, ਮੰਦਰ 'ਚ ਕੋਈ ਐਂਟਰੀ ਨਹੀਂ ਹੈਗੀ ਇਹਨਾਂ ਦੀ। ਉੱਪਰੋਂ ਇੱਧਰੋਂ ਗੇਟ ਬੰਦ ਕਰਾਤਾ, ਦੋ ਸਾਡੇ ਮੇਨ ਗੇਟ ਸੀ, ਜਿਹੜਾ ਮੇਨ ਗੇਟ ਉਹ ਬੰਦ ਕਰਾਤਾ। ਇੱਧਰੋਂ ਗੇਟ ਖੋਲ ਕੇ ਤੁਸੀਂ ਕੈਮਰਾ ਮਾਰ ਕੇ ਦੇਖ ਸਕਦੇ ਹੋ, ਕੁਰਸੀਆਂ ਲਗਾਈਆਂ, ਟੇਬਲ ਲਗਾਏ ਆ। ਮਤਲਬ ਕਿ ਪਬਲਿਕ ਆਂਦੇ ਵੀ ਧੀਆਂ ਭੈਣਾਂ ਸ਼ਰਮ ਕਰਦੀਆਂ ਕਿ ਮੈਨੂੰ ਬਾਹਰ ਆਵਾਜ਼ ਮਾਰਦੀਆਂ ਕਿ ਮਾਤਾ ਜੀ, ਇੱਕ ਮਿੰਟ ਸਾਡੀ ਗੱਲ ਸੁਣੋ। ਫਿਰ ਮੈਂ ਬਾਹਰ ਜਾ ਕੇ ਗੱਲ ਸੁਣਦੀ ਹਾਂ, ਫਿਰ ਧੀਆਂ ਭੈਣਾਂ ਅੰਦਰ ਆਉਂਦੀਆਂ। ਯਾਨੀ ਕਿ ਇੱਥੇ ਅੰਦਰ ਆਂਦੇ ਵੀ ਮਤਲਬ ਕਿ ਰਸਤਾ ਨਹੀਂ ਛੱਡਿਆ ਹੋਇਆ। ਕੋਈ ਵੀ ਪਬਲਿਕ ਆਂਦੀ ਹੈ, ਪਹਿਲਾਂ ਉਹਨਾਂ ਨੂੰ ਪੁੱਛਤਾਛ ਕਰਦੇ ਨੇ ਕਿ ਕੀ ਕਰਨਾ ਹੈ, ਫਿਰ ਮੰਦਰ ਦੇ ਅੰਦਰ ਐਂਟਰੀ ਹੁੰਦੀ ਹੈ। ਮੈਂ ਯਾਨੀ ਕਿ ਇਹਨਾਂ ਨੂੰ ਪੁੱਛੋ ਕਿ ਮੈਂ ਮੰਦਰ 'ਚ ਕੁਝ ਨਹੀਂ ਹੈਗੀ? ਨਾ ਇਹਨਾਂ ਨੇ ਸੇਵਾ ਕਰਨੀ, ਨਾ ਇਹਨਾਂ ਨੇ ਆਰਤੀ ਪੂਜਾ ਕਰਨੀ, ਨਾ ਮੰਦਰ ਨਾਲ ਮਤਲਬ ਹੀ ਕੋਈ ਨਹੀਂ ਹੈਗਾ। ਉੱਪਰੋਂ ਰਸਤਾ ਦੇਖੋ, ਪਿੱਛੇ ਮੈਂ ਤੁਹਾਨੂੰ ਜਾ ਕੇ ਦੱਸਦੀ ਹਾਂ, ਉੱਥੇ ਇਹਨਾਂ ਨੇ ਇੱਕ ਕਮਰਾ ਗੁਪਤ ਬਣਾਇਆ ਜਿੱਥੇ ਨਸ਼ੇ ਕਰਦੇ ਆ। ਜੇ ਮੈਂ ਬੋਲਦੀ ਹਾਂ ਤਾਂ ਮੈਨੂੰ ਮਾਰਨੇ ਦੀ ਧਮਕੀ ਦਿੱਤੀ ਜਾਂਦੀ ਹੈ। ਮੈਨੂੰ ਇਹ ਕਿਹਾ ਜਾਂਦਾ ਕਿ ਜੇ ਤੂੰ ਸਾਡੇ ਖਿਲਾਫ ਕੁਝ ਕਾਰਵਾਈ ਕੀਤੀ, ਚਾਹੇ ਸਾਡੇ ਖਿਲਾਫ ਮੀਡੀਆ 'ਚ ਦਿੱਤਾ, ਤਾਂ ਅਸੀਂ ਤੈਨੂੰ ਇਸ ਤੋਂ ਵੀ ਜ਼ਿਆਦਾ ਤੰਗ ਕਰਾਂਗੇ, ਤੈਨੂੰ ਪਰੇਸ਼ਾਨ ਕਰਾਂਗੇ, ਤੈਨੂੰ ਮਾਰਨੇ ਤੱਕ ਧਮਕੀ ਦਿੱਤੀ ਜਾਂਦੀ ਹੈ ਕਿ ਤੈਨੂੰ ਮਾਰ ਕੇ ਤੇ ਤੈਨੂੰ ਅਸੀਂ ਕਿੰਨਾ ਭੱਜ ਜਾਣਾ ਵਾ, ਜੋ ਵੀ ਕਰਨਾ। ਪੁਲਿਸ ਮੇਰਾ ਸਾਡਾ ਕੀ ਵਿਗਾੜ ਲਏਗੀ? ਮੈਂ ਰਾਤ ਨੂੰ 112 ਨੰਬਰ 'ਤੇ ਵੀ ਫੋਨ ਕੀਤਾ, ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਵਾਰ ਦਰਖਾਸਤਾਂ ਦੇ ਚੁੱਕੀ ਹਾਂ, ਘੱਟ ਤੋਂ ਘੱਟ ਵੀ 40-50 ਤੇ ਮੈਂ ਦਰਖਾਸਤਾਂ ਦੇ ਚੁੱਕੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਮੇਰੇ 'ਤੇ ਕੀਤੀ। ਮੈਂ ਉਹਨਾਂ ਨੂੰ ਵੀ ਦੋਸ਼ੀ ਕਵਾਂਗੀ। ਜੇ ਕੱਲ੍ਹ ਨੂੰ ਮੇਰੇ ਮੰਦਰ 'ਚ ਮੈਨੂੰ ਕੁਝ ਹੁੰਦਾ ਹੈ, ਮੇਰੇ 'ਤੇ ਕੋਈ ਕੁਝ ਗੱਲ ਹੁੰਦੀ ਹੈ, ਤਾਂ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਚਾਹੇ ਜਿਹੜੇ ਅੰਦਰ ਬੈਠੇ ਦੇ ਨਸ਼ਾਤੀ ਬੰਦੇ, ਇਹ ਸਾਧੂ ਸਮਾਜ ਦੀ ਤਰਫੋਂ ਨਹੀਂ ਬੈਠੇ ਹੋਏ, ਸਾਧੂ ਸਮਾਜ ਦੀ ਤਰਫੋਂ ਕੋਈ ਹੋਰ ਬੈਠਾ ਹੋਇਆ, ਉਹ ਵੀ ਮੇਰੀ ਸਹਾਇਤਾ 'ਚ ਆਏ ਜੀ। ਉਹਨਾਂ ਨੇ ਵੀ ਮਾਰ ਕੁੱਟ, ਰੋਜ਼ ਹੀ ਪੰਗਾ, ਰੋਜ਼ ਹੀ ਮੀਡੀਆ 'ਚ ਆਉਂਦਾ ਰਿਹਾ, ਸਭ ਨੂੰ ਪਤਾ ਹੈ।
ਤੇ ਉਹਨਾਂ ਨੂੰ ਵੀ ਮਾਰ ਕੁੱਟ ਕੇ ਇਹਨਾਂ ਨੇ ਕੱਢਿਆ। ਅੱਜ ਫਿਰ ਉਹ ਚੱਲ ਗਏ ਤੇ ਅੱਜ ਇਹਨਾਂ ਨੇ ਫਿਰ ਮੇਰੇ ਉੱਪਰ ਅਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ। ਮੈਂ ਇਹ ਕਹਿੰਦੀ ਹਾਂ ਕਿ ਇੱਥੇ ਨਸ਼ਾ ਨਹੀਂ ਹੋਣਾ ਚਾਹੀਦਾ। ਦੂਸਰੀ, ਇਹਨਾਂ 'ਤੇ ਮੇਰੇ ਪਰ ਇਲਜ਼ਾਮ ਲਗਾਉਂਦੇ ਆ ਕਿ ਇੱਥੇ ਨਸ਼ਾ ਵੇਚਦੀ ਹੈ, ਇਹ ਬੋਤਲਾਂ ਵੇਚਦੀ ਹੈ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ, ਮੇਰਾ ਸਾਧੂ ਸਮਾਜ ਆ ਕੇ ਮੇਰੇ ਨਾਲ ਸਵਾਲ ਕੁਐਸਚਨ ਕਰੇ, ਜਿਨ੍ਹਾਂ ਨੂੰ ਬਿਠਾਇਆ, ਮੈਂ ਉਹਨਾਂ ਨੂੰ ਸਾਰਾ ਦੱਸੂੰਗੀ। ਮੇਰਾ ਮੰਦਰ ਦੇ ਅੰਦਰ ਕੁੰਡ ਬਣਿਆ ਹੋਇਆ, ਭੈਰੋ ਮੰਦਰ ਦਾ ਕੁੰਡ ਬਣਿਆ। ਜੇ ਪਹਿਲਾਂ ਤੇ ਸ਼ਰਧਾਲੂ ਭੋਗ ਲਵਾ ਕੇ ਵਾਪਸ ਲੈ ਜਾਂਦੇ, ਨਹੀਂ ਲੈਂਦੇ। ਮੇਰਾ ਭੈਰੋ ਮੰਦਰ 'ਚ ਕੁੰਡ ਬਣਿਆ, ਮੈਂ ਉਹਦੇ ਵਿੱਚ ਉਹਨੂੰ ਪ੍ਰਵਾਹ ਦਿੰਦੀ ਹਾਂ। ਮੈਂ ਕੁਛ ਨਹੀਂ, ਤੈਨੂੰ ਕੋਈ ਨਸ਼ੇ ਦੇ ਖਿਲਾਫ ਨਹੀਂ ਕਰਦੀ। ਇਹ ਉਲਟ ਕਰਕੇ ਉਲਟ ਮੇਰੇ ਪਰ ਹੀ ਕਰਦੇ ਆ। ਦਿਨੇ ਆਉਂਦਾ ਤੇ ਦਿਨੇ ਪਬਲਿਕ ਬਸਤੀ ਦੇ ਕੁਛ ਨਸ਼ੇੜੇ ਲੈ ਆਉਂਦੇ ਨੇ, ਤਾਂ ਮੈਨੂੰ ਥੱਪੜ ਤੱਕ ਮਰਵਾ ਦਿੱਤੇ ਇਹਨਾਂ ਲੋਕਾਂ ਨੇ। ਰਾਤ ਨੂੰ ਤੇ ਰਾਤ ਨੂੰ ਪਰੇਸ਼ਾਨ ਕਰਦੇ, ਦਿਨ ਰਾਤ ਪਰੇਸ਼ਾਨ ਕਰਕੇ ਆਪ ਨੀਂਦਾਂ ਪੂਰੀਆਂ ਕਰਕੇ ਫਿਰ ਤਰੋ ਤਾਜ਼ਾ ਹੋ ਜਾਂਦੇ ਨੇ। ਪੁਲਿਸ ਪ੍ਰਸ਼ਾਸਕ ਮੇਰਾ ਬਿਲਕੁਲ ਸਾਥ ਨਹੀਂ ਦਿੰਦਾ। ਰਾਤ ਨੂੰ ਵੀ ਪੁਲਿਸ ਪ੍ਰਸ਼ਾਸਕ ਆਏ, ਦੋ ਬੰਦੇ ਆਏ, ਆਣ ਕੇ ਕਹਿੰਦੇ, "ਮੈਡਮ ਜੀ, ਅਸੀਂ ਕੀ ਕਰ ਸਕਦੇ ਹਾਂ?" ਦੱਸੋ, ਮੈਂ ਦੱਸਣਾ ਇਹਨਾਂ ਨੂੰ ਕਿ ਕੀ ਕਰ ਸਕਦੇ ਇਹਨਾਂ ਦੀ ਕੋਈ ਫਰਜ਼ ਨਹੀਂ ਬਣਦਾ ਕਿ ਜਿਹੜਾ ਮੇਰੇ ਨਾਲ ਸ਼ਰੇਆਮ, ਉਹਦੇ ਸਾਹਮਣੇ ਵੀ ਮੇਰੇ ਨਾਲ ਸ਼ਰੇਆਮ ਗਾਲਾਂ ਗਲੋਚ ਕਰ ਰਿਹਾ ਸੀ। ਇੱਕ ਤੇ ਸ਼ਾਮੂ ਹੈ ਅੰਦਰ ਬੈਠਾ, ਇੱਕ ਸੁਰਜੀਤ ਨਾਥ ਹੈ, ਇੱਕ ਅਮਰਤ ਹੈ, ਹੋਰ ਇੱਕ ਗੁੰਗਾ ਹੈ ਤੇ ਚਾਰ ਪੰਜ ਹੋਰ ਹੈਗੇ ਨੇ ਜਿਹੜੇ ਦਿਨੇ ਆਉਂਦੇ ਨੇ ਤੇ ਗੁੰਡਾਗਰਦੀ ਕਰਦੇ। ਮੈਂ ਇਹਨਾਂ ਨੂੰ ਰੋਕਦੀ ਹਾਂ ਤੇ ਇਹ ਮੇਰੇ ਪਰ ਅਤਿਆਚਾਰ, ਪੁਲਿਸ ਵੀ ਸਾਹਮਣੇ ਤਮਾਸ਼ਾ ਦੇਖਦੀ ਹੈ। ਵਜ੍ਹਾ ਬਸ ਇਹ ਹੈ ਕਿ ਮੈਂ ਨਸ਼ੇ ਤੋਂ ਇਹਨਾਂ ਨੂੰ ਰੋਕਦੀ ਹਾਂ ਕਿ ਮੰਦਰ 'ਚ ਗਲਤ ਕੰਮ ਨਾ ਕਰੋ। ਮੇਰੀ ਪਬਲਿਕ, ਜਿਹੜੇ ਮੇਰੇ ਭਗਤ ਨੇ, ਉਹਨਾਂ ਨੂੰ ਵੀ ਗਲਤ ਮਲਤ ਭੜਕਾਉਂਦੇ ਆ, ਮੇਰੇ ਖਿਲਾਫ ਖੜਾ ਕਰਦੇ ਆ। ਮੈਂ ਇਹ ਚਾਹੁੰਦੀ ਹਾਂ ਕਿ ਇਸ ਮੰਦਰ 'ਚ ਨਸ਼ਾ ਖਤਮ ਹੋਵੇ ਬਸ।
ਪੁਲਿਸ ਕਮਿਸ਼ਨਰ ਨੂੰ ਇਹਦੇ ਬਾਰੇ ਜਾਣਕਾਰੀ?
ਮੈਂ ਸਾਰੇ ਪਾਸੇ ਦੇਤੀ ਜੀ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਉੱਪਰੋਂ ਵੀ ਮੈਂ ਕਹਿੰਦੀ ਹਾਂ ਤਾਂ ਉਹ ਵੀ ਚੌਂਕੀ 'ਚ ਆਣ ਕੇ ਕਹਿੰਦੇ ਨੇ ਤੇ ਚੌਂਕੀ ਆਣ ਕੇ ਸਾਡੇ ਮੇਰੇ 'ਤੇ ਕੋਈ ਕਾਰਵਾਈ, ਹਾਂਜੀ ਕਰਦੇ ਆ, ਇਹਨਾਂ ਨੂੰ ਮੁੱਠਾ ਮੁੱਠਾ ਮਿੱਠਾ ਮੁੱਠਾ ਮੂੰਹ ਕਰ ਜਾਂਦੇ, ਕੋਈ ਨਹੀਂ, ਇਸ ਤਰ੍ਹਾਂ ਨਾ ਕਰੋ, ਇਸ ਤਰ੍ਹਾਂ ਨਾ ਕਰੋ। ਉਹ ਇੱਕ ਹਫ਼ਤਾ ਠੀਕ ਲੰਘਦਾ, ਫਿਰ ਉਹੀ ਮੇਰੇ ਪਰ ਕੰਮ ਹੋਣ ਸ਼ੁਰੂ ਹੋ ਜਾਂਦਾ।
ਹੁਣ ਕੌਣ ਹੈਗਾ ਇੱਥੇ ਚੌਂਕੀ ਇੰਚਾਰਜ?
ਨਹੀਂ, ਮੈਨੂੰ ਜੀ ਨੂੰ ਵੀ ਇਹ ਗੱਲ ਕਹਿਣੀ ਆ ਕਿ ਜੇ ਮੈਂ ਗਲਤ ਹੈਗੀ ਆ ਤਾਂ ਤੁਸੀਂ ਇੱਕ ਲੇਡੀਜ਼ ਹੋ ਕੇ ਮੇਰੇ ਨਾਲ ਇਸ ਤਰ੍ਹਾਂ ਕਰਦੇ ਹੋ। ਜਿਸ ਟਾਈਮ ਇਹ ਬੈਠੇ ਸੀ ਤੇ ਮੈਂ ਮੰਦਰ 'ਚ ਪ੍ਰਸ਼ਾਦ ਵੀ ਸੁੱਟਿਆ ਸੀ ਕਿ ਇੱਕ ਲੇਡੀਜ਼ ਲੇਡੀਜ਼ ਦਾ ਸਾਥ ਦੇਗੀ, ਪਰ ਇਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਇਹਨਾਂ ਨੇ ਕੈਮਰੇ ਲਵਾਏ ਆ। ਮੈਂ ਬੇਨਤੀ ਕਰਦੀ ਹਾਂ ਲਕਸ਼ਮੀ ਕਾਂਤਾ ਦੇ ਅੱਗੇ ਵੀ ਕਿ ਤੁਸੀਂ ਇਹ ਮੈਡਮ ਜੀ ਕੈਮਰੇ ਕਢਾ ਕੇ ਦੇਖੋ ਕਿ ਮੈਂ ਗਲਤ ਹਾਂ ਕਿ ਚਾਹੇ ਇਹ ਨਸ਼ੇ ਗਲਤ ਹੈ। ਮੈਂ ਤੁਹਾਨੂੰ ਦੱਸਦੀ ਹਾਂ ਕਿ ਝੌਂਪੜੀ ਕਿਸ ਨਾਲ ਕਵਰ ਕੀਤੀ।
ਅਮਨ ਸਿੰਘ, ਪ੍ਰਾਚੀਨ ਭੈਰਵ ਮੰਦਰ।
ਕੀ ਆਰੋਪ ਲਾਏ ਜਾ ਰਹੇ ਤੁਹਾਡੇ ਦੇ ਉੱਪਰ ਜਿਹੜੇ ਜੀ?
ਆਰੋਪ ਇਸ ਤਰ੍ਹਾਂ ਧੱਕੇ ਨਾਲ ਲਾਈ ਜਾਣ ਡਈ ਆ। ਮੇਰਾ ਦਰਵਾਜ਼ਾ ਸਗੋਂ ਭੰਨਦੇ ਆ। ਮੇਰੇ ਆਣ ਕੇ ਆਪਣੇ ਆਹ ਹਨੂਮਾਨ ਦੀ ਮੂਰਤੀ ਇੱਥੇ ਸ਼ੀਸ਼ੇ ਦੇ, ਉਹ ਭੰਨੀ ਇਹਨਾਂ ਨੇ। ਤਾਂ ਵੀ ਅਸੀਂ ਜੇ ਚੁੱਪ ਕੀਤੇ ਰਹੇ। ਗੱਲੇ ਮੇਰੇ ਤੋੜੇ, ਤਾਂ ਵੀ ਮੈਂ ਚੁੱਪ ਕੀਤਾ ਰਿਹਾ। ਨਸ਼ਾ ਇੱਥੇ ਕੌਣ ਪੀਂਦਾ ਵਾ? ਸਾਨੂੰ ਦਿੰਦੀ ਆ, ਜਿੰਨਾ ਦਾਰੂ ਹੁੰਦਾ ਸਾਰਾ ਵੇਚੀ ਜਾਂਦੀ ਆ ਬੈਗਾਂ 'ਚ ਪਾ ਪਾ ਕੇ। ਤੋਂ ਬਾਜੀ ਮੈਂ ਕੋਈ ਨਹੀਂ ਕਿਸੇ ਨੂੰ, ਮੈਂ ਬੋਲਦਾ ਵੀ ਨਹੀਂ ਕਿਸੇ ਨਾਲ। ਗਾਲ ਤਾਂ ਤੁਹਾਡੇ ਨਾਲ ਝਗੜਾ ਹੋਇਆ ਤੇ ਗਾਲਾਂ ਮੈਨੂੰ ਕੱਢੀ ਜਾਵੇ ਆਣ ਕੇ। ਇਹ ਕਿੱਥੇ ਲਿਖਿਆ? ਮੇਰੇ ਦਰਵਾਜ਼ੇ ਤੋੜਨ ਦਾ ਮਤਲਬ ਕੀ ਆ? ਮੈਨੂੰ ਗਾਲਾਂ ਕੱਢਣ ਦਾ ਮਤਲਬ ਕੀ ਆ? ਮੈਂ ਆਪਣੇ ਰੋਟੀ ਪਾਣੀ ਖਾਨਾ, ਰਮਾਨ ਨਾਲ ਲੰਮੇ ਪੈ ਜਾਣਾ ਕੁੰਡੀ ਬੰਦ ਕਰਕੇ। ਮੇਰੇ ਵੱਲੋਂ ਬਾਹਰ ਜੋ ਮਰਜ਼ੀ ਹੁੰਦਾ ਰਹੇ, ਮੈਂ ਕੀ ਲੈਣਾ ਦੇਣਾ ਕਿਸੇ ਕੋਲ।
ਹਾਲਾਤ ਇਹੋ ਕਰਨ ਦੀ ਖਰਾਬ ਆਹੀ ਕਰਨ ਦੇ। ਅੰਦਰ ਆਣ ਜਾਂ ਬਹੂਗੀ, ਉਹਦਾ ਮਤਲਬ ਜੋ ਆਈ ਉਹਦੇ ਕਮਰੇ 'ਚ ਨਹੀਂ ਜਾਂਦੇ, ਉਹਦਾ ਮਤਲਬ ਕਿ ਸਾਡੇ ਕਮਰੇ ਦੇ ਅੰਦਰ ਆਉਣ ਦਾ। ਤੇਰਾ ਇਹਨਾਂ ਮੁੰਡਿਆਂ ਦੇ ਮਾਰਿਆ ਉਹਨੂੰ ਪਰਸੋਂ ਮੈਂ ਦਰੀ ਵਿਛਾਉਣ ਭੇਜਿਆ, ਉਹਦੇ ਚਪੇੜਾ ਮੂੰਹ ਤੇ ਮਾਰਦੇ, ਉਹ ਨਾ ਬੋਲਦਾ ਨਾ ਕੋਈ ਸੁਣਦਾ ਉਹਨੂੰ। ਉਹਦੇ ਚਪੇੜਾ ਮਾਰਤੀਆਂ। ਅਸੀਂ ਗੱਲ ਕਹਿੰਦੇ ਹਾਂ, ਸਾਡੀ ਸੁਣਾਈ ਕੋਈ ਨਹੀਂ ਕਰਦਾ। ਮੈਂ ਕੀ ਚਾਹੁੰਦਾ, ਮੈਂ ਕਹਿੰਦਾ ਦੁੱਧ ਦਾ ਦੁੱਧ ਕਰੋ, ਪਾਣੀ ਦਾ ਪਾਣੀ ਕਰੋ। ਹੁਣ ਉਹ ਮੀਡੀਆ ਉਹ ਵੇਖੋ ਜਾ ਕੇ, ਕੈਮਰੇ ਖਿਲਾ ਕੇ ਵੇਖੋ ਵੀ ਕਿਹੜੀ ਗਲਤੀ ਹੈ, ਮੇਰੀ ਗਲਤੀ ਹੈ? ਮੈਂ ਕੋਈ ਬੋਲਿਆ ਵੀ ਆ? ਮੇਰੇ ਦਰਵਾਜ਼ੇ ਕੋਈ ਭੰਨੇ ਨੇ ਰਾਤ। ਰਾਤ ਵੀ ਗਾਲਾਂ ਕੱਢੀਆਂ, ਸਵੇਰੇ ਵੀ ਗਾਲਾਂ ਕੱਢਣ ਦੀ ਆਣ ਕੇ ਮਨੇਰੇ। ਪੀਂਦੇ ਹੋਣਗੇ ਬਾਹਰ ਬਹਿ ਕੇ, ਜਿਹੜਾ ਮਰਜ਼ੀ ਖਸਮਨ ਖਾਏ। ਆਪਾਂ ਪੌੜੀਆਂ ਬਣੀਆਂ, ਮੈਂ ਪੌੜੀਆਂ ਦਾ ਠੇਕਾ ਲਿਆ ਕੋਈ? ਮੈਂ ਆਪਣੇ ਕਮਰੇ ਦਾ ਠੇਕਾ ਵਾ।
ਮੰਦਰ ਸਿਕਿਉਰਿਟੀ ਦੇ ਬੰਦੇ ਨੇ ਜਿਹੜੇ ਗੱਲ ਕਰੋ।
ਜੇ ਤੁਸੀਂ ਬਹਿ ਜਾਓਗੇ ਤੇ ਮੈਂ ਤੁਹਾਨੂੰ ਕਹੂੰਗਾ ਪੌੜੀਆਂ ਜੋੜ ਕਿਉਂ ਬੈਠੇ ਹੋ?
ਸ਼ਿਕਾਇਤ ਆਈ ਹੈ ਜੀ, ਦੋ ਤੇ ਆਪਣਾ ਬਾਬਾ ਸੰਤੋਸ਼ ਕੁਮਾਰੀ ਹੈ ਤੇ ਇੱਕ ਸੁਰਜੀਤ ਨਾਥ ਜੀ ਨੇ, ਉਹਨਾਂ ਵੱਲੋਂ ਆਈ ਹੈ। ਵੈਰੀਫਾਈ ਕਰਦੇ ਹਾਂ ਕੀ ਹੈ, ਜੋ ਵੀ ਹੋਏਗਾ ਤੱਥ ਬੰਦੇ ਨਿਕਲਣਗੇ, ਕਾਰਵਾਈ ਕੀਤੀ ਜਾਏਗੀ। ਝਗੜਾ ਤੇ ਕੋਈ ਸ਼ਰਾਬ ਸ਼ਰੂਬ ਪੀਣ ਦੀ ਹੋਈ ਆ ਦੱਸਿਆ ਗਿਆ ਜੀ। ਵੇਖਦੇ ਹਾਂ ਕੀ ਹੈ ਸਾਰਾ ਮੈਟਰ ਜੀ। ਸਾਡੇ ਸਾਹਮਣੇ ਨਹੀਂ ਕੋਈ ਐਸੀ ਗੱਲ ਕੋਈ ਆਈ, ਜੇ ਆਏਗੀ ਤੇ ਜ਼ਰੂਰ ਕਾਰਵਾਈ ਕੀਤੀ ਜਾਊਗੀ। ਅੱਗੇ ਨਹੀਂ ਚੈੱਕ ਕੀਤਾ ਜਾ ਰਿਹਾ ਜੀ। ਜੋ ਜੋ ਵੀ ਹੈਗਾ ਸਾਹਮਣੇ ਤੱਥ ਆਉਣਗੇ। ਹਾਂਜੀ, ਟਾਈਮ ਦਿੱਤਾ 4 ਵਜੇ ਤੱਕ।